ਠੱਲ ਪੈਂਦੀ ਹੈ ਗੁੰਡਾਗਰਦੀਆਂ ਨੂੰ, ਠੱਲ ਪੈਂਦੀ ਹੈ ਗੁੰਡਾਗਰਦੀਆਂ ਨੂੰ, ਜਿਹੜੇ ਇਲਾਕੇ ਦਾ ਹੋਵੇ ਥਾਣੇਦਾਰ ਚੰਗਾ, ਜਿਹੜੇ ਇਲਾਕੇ ਦਾ ਹੋਵੇ ਥਾਣੇਦਾਰ ਚੰਗਾ। ਬਟਵਾਰੇ ਪੈਣ ਨਾ ਕਦੇ ਟੱਬਰਾਂ 'ਚ, ਬਟਵਾਰੇ ਪੈਣ ਨਾ ਕਦੇ ਟੱਬਰਾਂ 'ਚ, ਜਿਹੜੇ ਘਰ ਦਾ ਹੋਵੇ ਲਾਣੇਦਾਰ ਚੰਗਾ, ਜਿਹੜੇ ਘਰ ਦਾ ਹੋਵੇ ਲਾਣੇਦਾਰ ਚੰਗਾ। ਜਿੱਥੋਂ ਮਰਜ਼ੀ ਭਰਵਾ ਲੈ ਝੋਲੀਆਂ ਨੂੰ, ਜਿੱਥੋਂ ਮਰਜ਼ੀ ਭਰਵਾ ਲੈ ਝੋਲੀਆਂ ਨੂੰ, ਜਿਹੜੇ ਬੰਦੇ ਦਾ ਹੋਵੇ ਵਿਹਾਰ ਚੰਗਾ, ਜਿਹੜਾ ਬੰਦੇ ਦਾ ਹੋਵੇ ਵਿਹਾਰ ਚੰਗਾ। ਰਾਜ ਲਹੇੜੀ ਤੂੰ ਪਾਣੀ ਹਾਰ ਕਾਹਦਾ, ਰਾਜ ਲਹੇੜੀ ਤੂੰ ਪਾਣੀ ਹਾਰ ਕਾਹਦਾ, ਤੇਰੇ ਨਾਲੋਂ ਤਾਂ ਕੁੱਲ ਸੰਸਾਰ ਚੰਗਾ, ਤੇਰੇ ਨਾਲੋਂ ਤਾਂ ਕੁੱਲ ਸੰਸਾਰ ਚੰਗਾ। ਠੱਲ ਪੈਂਦੀ ਐ ਗੁੰਡਾਗਰਦੀਆਂ ਨੂੰ, ਠੱਲ ਪੈਂਦੀ ਐ ਗੁੰਡਾਗਰਦੀਆਂ ਨੂੰ, ਇਲਾਕੇ ਜਿਹੜੇ ਦਾ ਹੋਵੇ ਥਾਣੇਦਾਰ ਚੰਗਾ, ਇਲਾਕੇ ਜਿਹੜੇ ਦਾ ਹੋਵੇ ਥਾਣੇਦਾਰ ਚੰਗਾ, ਇਲਾਕੇ ਜਿਹੜੇ ਦਾ ਹੋਵੇ ਥਾਣੇਦਾਰ ਚੰਗਾ।